ਸਤਿ ਸ੍ਰੀ ਅਕਾਲ ਮਿੱਤਰੋ, ਹੋਰ ਕੀ ਹਾਲ ਚਾਲ ਨੇ? ਠੀਕ ਠਾਕ ਹੋ? ਤੇ ਇੱਧਰ ਬਈ ਮੁਰਗੇ ਛੱਡ ਤੇ, ਟਾਈਮ ਹੋ ਗਿਆ 7:30 ਦਾ, ਤੇ ਦਬਾ ਦਬ ਛਤਰੀਆਂ ਲਾ ਕੇ ਤੇ ਕਬੂਤਰ ਕੱਢੀਏ। ਅੱਜ ਲੇਟ ਹੋ ਗਏ ਬਈ 10 ਮਿੰਟ। ਤੇ ਆਜੋ ਮਿੱਤਰੋ, ਫਿਰ ਛਤਰੀਆਂ ਤੇ ਬੰਨ੍ਹ ਕੇ ਕਬੂਤਰ ਤੇ ਮਿਲਦੇ ਆ ਬਈ ਤੁਹਾਨੂੰ। ਲਓ ਬਈ, ਛਤਰੀਆਂ ਲਾਤੀਆਂ ਤੇ ਚੱਲ ਬਈ ਲਵ ਹੁਣ ਛੱਡ। ਲਓ ਬਈ, ਲੈ ਕੇ ਵਾਹਿਗੁਰੂ ਦਾ ਨਾਂ ਪਹਿਲੀ ਛੱਡਤੀ ਆ, ਦੂਜੀ ਛੱਡ ਬਈ। ਦੋ। ਆਜੋ ਮਿੱਤਰੋ, ਹੋਰ ਕੱਢਦੇ ਆ। ਚੱਲ ਬਈ। ਲਓ ਬਈ, ਗਈ ਤੀਜੀ। ਆ ਲੈ ਬਈ ਚੌਥੀ। ਆ ਲੈ ਬਈ, ਚੌਥੀ ਵੀ ਗਈ। ਤੇ ਆਜੋ ਮਿੱਤਰੋ, ਹੋਰ ਕੱਢਦੇ ਆ। ਲੈ ਬਈ ਲਵ ਹੁਣ ਛੱਡ ਸੱਤਵੀਂ। ਲਓ ਬਈ, ਸੱਤਵੀਂ ਵੀ ਛੱਡਤੀ। ਤੇ ਆਜੋ ਮਿੱਤਰੋ, ਹੁਣ ਹੋਰ ਕੱਢਦੇ ਆ। ਇਹ ਅੱਠਵਾਂ ਕਬੂਤਰ ਕੱਢ ਲਿਆ। ਚੱਲ ਬਈ ਲਵ ਹੁਣ। ਚਲੋ ਬਈ, ਇਹ ਵੀ ਗਿਆ। ਆ ਲੈ ਬਈ, ਆ ਵੀ ਨੌਵਾਂ ਕਬੂਤਰ ਕੱਢ ਲਿਆ ਬਈ। ਲਓ ਜੀ, ਨੌ ਤਾਂ ਛੱਡਤੇ ਬਈ, ਬਾਕੀ ਹੋਰ ਕੱਢਦੇ ਆ। ਜਾਨਵਰ ਆਪਣੇ ਬਈ ਉੱਚੇ ਲੱਗ ਗਏ, ਕੁਛ ਤਾਂ ਉਹ ਫਿਰਦੇ ਆ, ਕੁਛ ਨੀਵੇਂ ਫਿਰਦੇ ਆ। ਲਓ ਜੀ, 10ਵੇਂ ਨੰਬਰ ਤੇ ਆ ਸ਼ਾਹ ਅੱਖੀ ਕਬੂਤਰੀ ਆ ਗਈ। ਲੈ ਵੀ ਲਵ ਹੁਣ ਚੱਲ। ਇਹ ਵੀ ਗਈ ਜੀ। 10 ਜਾਨਵਰ ਕੱਢਤੇ ਬਈ, ਚਾਰ ਕੁ ਹੋਰ ਕੱਢਦੇ ਆ। ਮਿੱਤਰੋ, ਆਹ ਦੋ ਕਬੂਤਰ ਜਿਹੜੇ ਆਪਾਂ ਕੱਲ੍ਹ ਆਥਣੇ ਛੱਡ ਕੇ ਬਿਠਾਏ ਸੀ, ਉਹ ਆ ਬਈ। ਤੇ ਛੱਡ ਲਵ ਹੁਣ ਇਹਨੂੰ। ਲਓ ਜੀ, ਇਹ ਵੀ ਗਿਆ। ਤੇ ਲੈ ਲਵ ਹੁਣ ਇਹਨੂੰ ਵੀ ਛੱਡ। ਦੇਖੀਂ ਕਿੰਨਾ, 17, 17, ਹਾਂ, ਚੱਲ। ਲਓ ਵੀ, ਇਹ ਵੀ ਗਿਆ। ਤੇ ਜਿਹੜੀਆਂ ਕੱਲ੍ਹ ਬਈ ਆਥਣੇ ਦੋ ਕਬੂਤਰੀਆਂ ਛੱਡ ਕੇ ਬਿਠਾਈਆਂ ਸੀ, ਉਹ ਵੀ ਕੱਢਦੇ ਆ ਬਈ। ਲਓ ਬਈ, 13 ਨੰਬਰ, 13ਵੀਂ ਕਬੂਤਰੀ ਆ ਬਈ ਆਪਣੀ ਇਹ ਮੋਜੀ, ਜਿਹੜੀ ਕੱਲ੍ਹ ਆਥਣੇ ਛੱਡ ਕੇ ਬਿਠਾਈ ਸੀ। ਛੱਡ ਦੇ ਪੁੱਤ ਇਹਨੂੰ ਵੀ। ਲਓ ਜੀ, ਇਹ ਵੀ ਗਈ। ਆ ਲੈ 14ਵੀਂ ਫੜ। ਲੈ ਵੀ ਛੱਡ ਦੇ ਇਹਨੂੰ ਵੀ। ਲੈ ਮਿੱਤਰੋ, ਇਹ ਵੀ ਗਈ। ਹੁਣ ਆਪਾਂ ਕੱਢਤੇ ਬਈ 14 ਜਾਨਵਰ। ਆ ਫਿਰਦੇ ਆ, ਚਲੋ ਹੋਣ ਦੋ ਇਕੱਠੇ, ਫੇਰ ਦਿਖਾਉਣੇ ਆ ਤੁਹਾਨੂੰ। ਸਾਰੇ ਬਈ ਟੋਟਲ 14 ਕੱਢਤੇ। ਲੈ ਬਈ, 15ਵੇਂ ਨੰਬਰ ਤੇ ਆਹ ਖੱਟੀਆਂ ਦੀ ਛੱਡਣ ਲੱਗੇ ਆ ਆਪਾਂ ਕਬੂਤਰੀ। ਛੱਡ ਦੇ ਬਈ ਲਵ ਹੁਣ। ਲਓ ਜੀ, ਇਹ ਵੀ ਗਈ। ਹੁਣ ਹੋ ਗਏ ਮਿੱਤਰੋ ਕੁੱਲ ਜਾਨਵਰ ਆਪਣੇ 15। ਆ ਫਿਰਦੀ ਆ ਡਾਰ ਬਈ ਆਪਣੀ। ਦੇਖੋ ਬਈ, ਹੁਣ ਹੋ ਗਏ ਇਕੱਠੇ, ਕੁਛ ਹੋ ਜਾਂਦੇ, ਕੁਛ ਹੋ ਜਾਂਦੇ, ਕੁਛ ਹੋ ਜਾਂਦੇ। ਅੱਜ ਮੇਰੇ ਨਾਲ ਲਵ ਗੁਣ ਆ, ਨਿਗਾਹ ਰਖਾਊ, ਤਾਂ ਕਰਕੇ ਇਹਨੇ ਛੱਡ ਲਏ ਬਈ। ਚਲੋ ਦੇਖਦੇ ਆ। 16ਵੀਂ ਮਿੱਤਰੋ, 16ਵੀਂ ਕਬੂਤਰੀ ਆਪਣੀ ਆ ਸ਼ਾਹ ਅੱਖੀ। ਲੈ ਲਵ ਗੁਣ ਦੇ ਓਲਾ ਇਹਨੂੰ ਵੀ ਪੁੱਤ। ਲਓ ਜੀ, ਇਹ ਵੀ ਗਈ।
ਹੋ ਗਏ 16 ਜਾਨਵਰ ਬਈ ਆਪਣੇ ਉੱਡਣ ਵਾਲੇ ਤਾਂ। ਹਾਂ, ਚਲੋ ਦੇਖਦੇ ਆ ਕੀ ਬਣਦਾ ਅੱਜ, ਕੀ ਨਾ ਬਣਦਾ। ਲਓ ਬਈ, ਆਹ ਦੋ ਬੱਚੇ ਛੱਡਦੇ ਆ, ਟੂਸੇ ਟੋਰੀ ਵਾਲੇ ਤੇ ਝਾਲਰ ਟੋਰੀ ਵਾਲਾ। ਛੱਡ ਦੇ ਪੁੱਤ ਇਹਨੂੰ, ਜ਼ੋਰ ਨਾਲ ਛੱਡ ਖਾਂ ਯਾਰ। ਪਾਉਣ ਦੇ ਗੇੜੇ, ਖੜ ਜਾ, ਮੈਂ ਤਾਂ ਜਾ ਕੇ ਉਡਾ ਕੇ ਆਉਣਾ। ਲਓ ਬਾਈ, ਬੱਚੇ ਵੀ ਛੱਡਤੇ, ਇੱਕ ਤਾਂ ਆਹ ਆਉਂਦਾ ਤੇ ਇੱਕ ਇੱਥੇ ਹੋਰ ਫਿਰਦਾ ਹੋਊ। ਆਪਾਂ ਛੱਡਤੇ 18 ਜਾਨਵਰ ਬਈ ਅੱਜ। ਆਹ ਹੋ ਜਾਂਦਾ ਇੱਕ ਬਈ ਟੂਸੇ ਟੋਰੀ ਵਾਲਾ। ਇੱਕ ਬੱਚਾ ਬਹਿ ਗਿਆ ਸੀ ਬਾਈ ਆਪਣਾ ਤੇ ਬਾਕੀ ਫਿਰਦੇ ਆ। ਇੱਕ ਮਿੰਟ, ਆ ਫਿਰਦੇ ਆ ਕੁਛ, ਕੁਛ ਆ ਫਿਰਦੇ ਆ। ਆ ਆ ਗਏ ਬਈ, ਆ ਜਾਂਦੇ, ਕੁਛ ਉੱਚੇ ਹੋ ਰਹੇ ਆ। ਆ ਦੇਖੋ ਹੁਣ। ਆ ਫਿਰਦੇ ਆ ਬਈ ਸਾਰੇ ਜਾਨਵਰ ਆਪਣੇ, ਕੁਛ ਉੱਚੇ ਜਾ ਰਹੇ ਆ। ਇਹ ਆ ਗਈ ਬਈ ਇੱਕ ਕਬੂਤਰੀ, ਬਹਿ ਗਈ। ਲਓ ਬਈ, ਜਾਨਵਰ ਆਪਣੇ ਫਿਰਦੇ ਆ, 20 ਚੋਂ ਦੋ ਕੁ ਬੈਠੇ ਆ ਬਈ। ਤੇ ਬੱਚਾ ਵੀ ਫਿਰਦਾ, ਮੋਜੀ ਜਾਂਦੀ। ਆ ਦੇਖੋ, ਆ ਆਉਂਦੀ ਮੋਜੀ ਬਈ। ਤੇ ਕੁਛ ਬੰਦ ਚੜ੍ਹੇ ਖੜੇ ਆ ਬਈ, ਉੱਚੇ ਹੋ ਰਹੇ ਆ, ਦਿਖਦੇ ਨਹੀਂ ਜਾਨਵਰ। ਕਾਲੇ ਟੂਸਿਆਂ ਵਾਲਾ ਬੱਚਾ ਹੀ ਬਹਿ ਗਿਆ ਬਈ। ਬਾਕੀ ਜਾਨਵਰ ਆਪਣੇ ਆ ਫਿਰਦੇ, ਨੀਵੇਂ ਆ ਰਹੇ ਹੁਣ ਸਾਰੇ। ਆ ਦੇਖੋ ਬਈ। ਆ ਲਓ ਜੀ, ਦੇਖੋ ਬਈ, ਹੁਣ ਸਾਰੇ ਨੀਵੇਂ ਆ ਰਹੇ ਆ, ਬਸ ਤਿੰਨ ਕੁ ਹੀ ਆ ਬੰਦ। ਆਇਆ, ਆਇਆ, ਆਇਆ। ਹਲੇ ਬਈ ਕਬੂਤਰ ਆਪਣੇ ਕਈ ਫਿਰਦੇ ਆ। ਆ ਗਈ ਬਈ ਇੱਕ ਤਾਂ ਟੱਪ ਗਈ ਫੇਰ। ਤੇ ਕੁਛ ਬਈ ਬੰਦ ਲੱਗ ਰਹੇ ਆ, ਛੇ ਸੱਤ ਕਬੂਤਰ ਉਹ ਤਾਹਾਂ ਬਈ। ਤੇ ਆ ਤਾਂ ਆ ਗਈ ਬਈ, ਇਹ ਫੇਰ ਨਿਕਲ ਗਈ। ਤੇ ਇੱਧਰ ਬਈ ਮਿੱਟੀ ਪਈ ਹੋਈ ਪਈ ਆ, ਖੁੱਡੇ ਲਿਪਾਂਗੇ ਮਿੱਤਰੋ। ਆ ਗਈ ਬਈ ਇਹ ਤਾਂ। ਤੇ ਇੱਧਰ ਮਿੱਟੀ ਪਈ ਹੋਈ ਪਈ ਆ, ਖੁੱਡੇ ਲਿਪਾਂਗੇ ਬਈ। ਦੇਖਦੇ ਆ ਜੇ ਅੱਜ ਟਾਈਮ ਲੱਗਿਆ ਅੱਜ ਲਿਪਾਂਗੇ, ਨਹੀਂ ਕੱਲ੍ਹ ਨੂੰ ਲਿਪਾਂਗੇ ਬਈ। ਲਓ ਵੀ ਮਿੱਤਰੋ, ਆਪਣੇ ਕਬੂਤਰ ਬਹਿ ਗਏ ਜਿਹੜੇ ਬਈ ਛਤਰੀਆਂ ਤੇ, ਇਹਨਾਂ ਨੂੰ ਲਾਹ ਲਈਏ ਤੇ ਬਾਕੀ ਫਿਰਦੇ ਆ ਬਈ। ਆ ਫਿਰਦੀਆਂ ਬਈ ਆਪਣੀਆਂ ਦੋਹੇ ਕਬੂਤਰੀਆਂ।
ਤੇ ਆਹ ਦੇਖੋ ਬਈ, ਆਹ ਫਿਰ। ਤੇ ਬਾਕੀ ਜਾਨਵਰ ਆਪਾਂ ਬਈ ਬਿਠਾ ਲਏ ਸੀਗੇ, ਕਿਉਂ ਅੱਜ ਕੱਲ੍ਹ ਆਥਣੇ ਛੱਡੇ ਸੀ ਕੁਛ ਤਾਂ ਬਈ, ਅੱਜ ਯਾਨੀ ਕਿ ਪਹਿਲੀ ਉਡਾਈ ਮੰਨੋ ਵੀ ਉਡਾ ਉਡਾ ਕੇ ਜੇ ਬਿਠਾਏ ਸੀ ਕੱਲ੍ਹ 5-5, 10-10 ਮਿੰਟ। ਤੇ ਚਲੋ ਦੇਖਦੇ ਆ ਮਿੱਤਰੋ, ਜਦੋਂ ਬਹਿੰਦੀਆਂ ਇਹ ਦਿਖਾਉਣੇ ਆ ਫਿਰ ਤੁਹਾਨੂੰ। ਕਬੂਤਰੀਆਂ ਬਈ ਆਪਣੀਆਂ ਨੀਵੀਂ ਆ ਰਹੀਆਂ ਨੇ। ਚਲੋ ਜਦੋਂ ਬਹਿੰਦੀਆਂ ਤੁਹਾਨੂੰ ਦਿੰਨੇ ਅਪਡੇਟ ਬਾਈ। ਲਓ ਮਿੱਤਰੋ, ਬਈ ਇੱਧਰ ਬਦਾਮ ਛਿੱਲੀ ਜਾਂਦੇ ਆ। ਤੇ ਆਹ ਜਾਨਵਰ ਆਪਣੇ ਬਹਿ ਗਏ ਸੀਗੇ ਕੁਛ, ਤੇ ਆਹ ਅੱਜ ਆਥਣੇ ਛੱਡਣ ਦੀ ਸਲਾਹ ਗਈ ਦੋ, ਤੇ ਬਾਕੀ ਆਪਣੀਆਂ ਕਬੂਤਰੀਆਂ ਫਿਰਦੀਆਂ ਬਈ ਦੋ, ਜਦੋਂ ਬਹਿੰਦੀਆਂ ਨੇ ਤੁਹਾਨੂੰ ਦਿਖਾਉਣੇ ਆ। ਲੈ ਮਿੱਤਰੋ, ਆਪਣੀਆਂ ਦੋਹੇਂ ਕਬੂਤਰੀਆਂ ਹੀ ਬਹਿ ਗਈਆਂ ਬਈ, ਉਹ ਖੱਟੀਆਂ ਦੀ ਤੇ ਆ ਚਿੱਟੀਆਂ ਦੀ, ਇਹ ਵੀ ਬਹਿ ਗਈਆਂ ਬਈ। ਲਓ ਵੀ ਮਿੱਤਰੋ, ਆਹ ਕਬੂਤਰਾਂ ਨੇ ਪਾਣੀ ਲਿਆ ਖਿੱਚ ਬਈ, ਬਦਾਮ ਧਰ ਦਈਏ ਇਹਨਾਂ ਨੂੰ। ਆਇਓ ਓਏ, ਆਇਓ, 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 ਆਇਓ। ਲਓ ਜੀ, ਤੇ ਦੂਜੀਆਂ ਕਬੂਤਰੀਆਂ ਨੇ ਵੀ ਖਿੱਚ ਲਿਆ ਬਈ, ਇਹਨਾਂ ਨੂੰ ਵੀ ਧਰਦੇ ਆ। ਲਓ ਮਿੱਤਰੋ, ਆਹ ਕਬੂਤਰਾਂ ਨੂੰ ਵੀ ਬਦਾਮ ਧਰਤੇ ਬਈ, ਇਹਨਾਂ ਨੇ ਵੀ ਪਾਣੀ ਖਿੱਚ ਲਿਆ ਸੀ। ਤੇ ਹੁਣ ਰਹਿ ਗਈਆਂ ਥੱਲੜੀਆਂ ਕਬੂਤਰੀਆਂ ਬਈ, ਤੇ ਇੱਕ ਆਹ ਜਿਹੜੀਆਂ ਲਾਸਟ ਤੇ ਉਤਰੀਆਂ ਇਹ, ਇਹਨਾਂ ਨੂੰ ਵੀ ਧਰਦੇ ਆ ਬਈ। ਲਓ ਬਈ, ਆਹ ਕਬੂਤਰੀਆਂ ਨੂੰ ਵੀ ਬਦਾਮ ਧਰ ਦਈਏ। ਆਇਓ ਓਏ, ਆਇਓ ਪੁੱਤ, ਆਇਓ, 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 ਆਇਓ। ਲਓ ਵੀ ਮਿੱਤਰੋ, ਇਹਨਾਂ ਨੂੰ ਵੀ ਬਦਾਮ ਧਰ ਦਈਏ ਬਈ। ਖੜ੍ਹ ਜਾ ਪੁੱਤ, ਲੈ ਆਇਓ, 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 ਆਇਓ। ਆਇਆ ਤੂੰ ਵੀ ਆਇਆ, ਆਇਓ, ਆਇਓ, ਆਇਓ। ਲੈ ਮਿੱਤਰੋ, ਜਿਹੜੇ ਜਾਨਵਰਾਂ ਨੇ ਬਦਾਮ ਖਵਾਤੇ ਬਈ, ਆਹ ਦੋ ਕਬੂਤਰਾਂ ਨੇ ਖਾ ਲਏ, ਇਹਨਾਂ ਨੂੰ ਖੁੱਡੇ ਛੱਡ ਦਾਂਗੇ ਤੇ ਹੁਣ ਦਾਣੇ ਧਰ ਦਾਂਗੇ ਬਈ, ਚੱਕ ਲੈਣਗੇ ਜੇ ਇਹਨਾਂ ਨੇ ਦਾਣੇ ਚੱਕਣੇ ਹੋਣਗੇ, ਖਾਣੇ ਹੋਣਗੇ ਥੋੜ੍ਹੇ ਘਣੇ। ਤੇ ਬਸ ਘੰਟੇ ਕੁ ਬਾਅਦ ਬਈ, ਅੱਧੇ ਘੰਟੇ ਬਾਅਦ ਦਾਣੇ ਵਾਲੀ ਟਰੇਆਂ ਚੱਕ ਦਾਂਗੇ ਫਿਰ ਬਈ। ਲੈ ਮਿੱਤਰੋ, ਆਹ ਕਬੂਤਰਾਂ ਨੇ ਬਦਾਮ ਖਾ ਲਏ ਬਈ, ਇਹ ਵੀ ਛੱਡ ਤੇ, ਤੇ ਆਹ ਦਾਣੇ ਧਰ ਦਿੰਨੇ ਆ ਬਈ। ਇਹ ਭਿਉਂ ਕੇ ਸੁਕਾ ਲਏ ਸੀਗੇ ਵੀ ਮਾੜੇ ਜਿਹੇ ਸੁੱਕੇ ਜਿਹੇ ਕਰਕੇ ਧਰਤੇ, ਹੁਣ ਇਹਨਾਂ ਨੇ ਚੱਕ ਲੈਣਗੇ, ਜਿਹੜੇ ਖਾਣੇ ਹੋਣਗੇ ਖਾ ਲੈਣਗੇ। ਤੇ ਹੁਣ ਮਿੱਤਰੋ ਕਬੂਤਰੀਆਂ ਛੱਡ ਦਈਏ ਆਪਾਂ ਖੁੱਡੇ 'ਚ। ਆ ਲਓ ਮਿੱਤਰੋ, ਆਹ ਅੱਠ ਕਬੂਤਰੀਆਂ ਤਾਂ ਬਦਾਮਾਂ ਵਾਲੀਆਂ ਲਿਆਂਦੀਆਂ ਬਈ ਆਪਾਂ ਨੇ, ਇਹ ਵੀ ਛੱਡ ਦਈਏ ਖੁੱਡੇ 'ਚ। ਚੱਲ ਤੂੰ ਵੀ। ਲਓ ਜੀ, ਇਹ ਛੱਡਤੀਆਂ। ਹੁਣ ਇੱਧਰ ਵੀ ਬਈ ਕਣਕ ਧਰ ਦਈਏ। ਆ ਲਓ ਜੀ, ਕਣਕ ਦਿੱਤੀ ਧਰ। ਤੇ ਦੋ ਕਬੂਤਰੀਆਂ ਰਹਿ ਗਈਆਂ ਬਈ ਆਪਣੇ, ਉਹਨਾਂ ਨੇ ਹਾਲੇ ਪਾਣੀ ਨਹੀਂ ਖਿੱਚਿਆ, ਉਹਨਾਂ ਨੂੰ ਵੀ ਬਸ ਅੱਧੇ ਘੰਟੇ ਤੱਕ ਬਦਾਮ ਧਰ ਕੇ ਛੱਡ ਦਿੰਨੇ ਇੱਧਰ ਬਈ। ਆ ਲਓ ਮਿੱਤਰੋ, ਆਹ ਖੁੱਡੇ 'ਚ ਵੀ ਬਈ ਧਰਤੇ ਦਾਣੇ।
ਬੱਚਾ ਵੀ ਵਾਹਵਾ ਹੋ ਗਿਆ ਬਈ, ਇੱਕ ਮਰ ਗਿਆ ਸੀ ਇਹਦੇ ਨਾਲ ਦਾ। ਤੇ ਚਲੋ ਖਾ ਲੈਣ ਦੋ ਬਈ। ਹਾਂਜੀ ਬਾਈ ਜੀ, ਜਿਹੜੀ ਆਪਣੀ ਆਹ ਅੱਜ ਵੀਡੀਓ ਸੀਗੀ ਜੀ ਕੱਲ੍ਹ ਵਾਲੀ, ਇਹਦਾ ਐਂਡ ਕਰਨਾ ਕੱਲ੍ਹ ਰਹਿ ਗਿਆ ਸੀ ਬਾਈ, ਕਿਤੇ ਕੰਮ ਬਾਗੇ ਸੀਗੇ, ਮੁੜ ਕੇ ਸਾਨੂੰ ਹੋ ਗਿਆ ਹਨੇਰਾ। ਤੇ ਇਹ ਆਪਣੀ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਹੋਰ ਵੀਡੀਓ ਦੇਖਣ ਵਾਸਤੇ ਚੈਨਲ ਕਰ ਲਓ ਸਬਸਕ੍ਰਾਈਬ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।